ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਜਿੱਦਾਂ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ, ਆਪਾਂ ਵੀਡੀਓ ਪਾਈ ਸੀਗੀ ਕਲਾਊਡ ਕਿਚਨ ਦੀ ਤੇ ਦੋ ਵੀਡੀਓ ਆਪਾਂ ਨੇ ਹੋਰ ਪਾਈ ਸੀ। ਕਲਾਊਡ ਕਿਚਨ ਵੀਡੀਓ ਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ ਤੇ ਮੈਨੂੰ ਕਮੈਂਟ ਵੀ ਆਏ ਸੀ ਕਿ ਸਾਨੂੰ ਇੱਦਾਂ ਦੀ ਕੋਈ ਹੋਰ ਵੀਡੀਓ ਵੀ ਬਣਾ ਕੇ ਦੇਵੋ ਤੇ ਦੱਸੋ ਜਿਹਦੇ ਨਾਲ ਅਸੀਂ ਘਰ ਬੈਠੇ ਅਰਨ ਕਰ ਸਕੀਏ। ਸੋ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਜਦੋਂ ਵੀ ਕੋਈ ਨਵੀਂ ਵੀਡੀਓ ਲੈ ਕੇ ਆਈਏ, ਤੁਹਾਡੇ ਨੌਲੇਜ ਲਈ ਲੈ ਕੇ ਆਈਏ ਤੇ ਤੁਹਾਡੇ ਲਈ ਇਹ ਲਾਹੇਵੰਦ ਸਿੱਧ ਹੋਵੇ। ਤੇ ਚਲੋ ਆਪਾਂ ਗੱਲ ਕਰਦੇ ਹਾਂ ਆਨਲਾਈਨ। ਬਹੁਤ ਸਾਰਾ ਕੰਮ ਹੁੰਦਾ ਹੈ, ਵੀਡੀਓ ਨੂੰ ਜ਼ਰੂਰ ਦੇਖਣਾ ਤੇ ਇਸ ਵੀਡੀਓ ਤੁਹਾਡੇ ਲਈ ਲਾਹੇਵੰਦ ਸਾਬਿਤ ਜ਼ਰੂਰ ਹੋਵੇਗੀ। ਅੱਜ ਅਸੀਂ ਦੁਬਾਰਾ ਫਿਰ ਇਹੀ ਗੱਲ ਕਰਾਂਗੇ ਕਿ ਘਰ ਬੈਠੇ ਕਿਵੇਂ ਕਮਾਈ ਕਰ ਸਕਦੇ ਹੋ। ਜਿਹੜੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਤੇ ਲੇਡੀਜ਼ ਬਹੁਤ ਸਾਰੀਆਂ ਨੇ, ਇਹ ਕੰਮ ਜ਼ਰੂਰ ਸ਼ੁਰੂ ਕਰਨ। ਇਵੇਂ ਹੀ ਨਾ ਆਪਣੇ ਘਰ ਬੈਠੇ ਫੋਨ ਤੇ ਆਪਣਾ ਟਾਈਮ ਵੇਸਟ ਕਰੇ ਤੇ ਸਮੇਂ ਦੀ ਵੀ ਬੱਚਤ ਕਰੋ। ਤੇ ਤੁਹਾਨੂੰ ਆਨਲਾਈਨ ਵੈਬਸਾਈਟ ਦੇ ਬਾਰੇ ਦੱਸਾਂਗੇ ਜਿਨ੍ਹਾਂ ਵਿੱਚ ਤੁਸੀਂ ਘਰੇ ਬੈਠੇ ਬੜੇ ਹੀ ਆਰਾਮ ਨਾਲ ਵੀਹ ਤੋਂ ਪੱਚੀ ਹਜ਼ਾਰ ਤੁਸੀਂ ਕਮਾ ਸਕਦੇ ਹੋ। ਤੁਹਾਨੂੰ ਕਿਤੇ ਵੀ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਸੋ ਅਸੀਂ ਵੀਡੀਓ ਨਾਲ ਅੱਗੇ ਵਧਦੇ ਹਾਂ। ਮੇਰੀ ਇਸ ਵੀਡੀਓ ਨੂੰ ਬਿਨਾਂ ਸਕਿਪ ਕਰੇ ਐਂਡ ਤੱਕ ਜ਼ਰੂਰ ਦੇਖਿਓ। ਚਲੋ ਜੀ, ਫਿਰ ਆਪਾਂ ਅੱਗੇ ਵਧਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਿਹੜੀ ਵੈਬਸਾਈਟ ਦੀ ਤੁਹਾਡੇ ਨਾਲ ਗੱਲ ਕਰਾਂਗੇ, ਉਹ ਹੈਗੀ ਹੈ ਵੀ ਆਈ ਪੀ ਕਿਡ। ਇਸ ਦੇ ਨਾਮ ਤੋਂ ਹੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਦੇ ਸਮੇਂ ਵਿੱਚ ਕੋਚਿੰਗ ਸੈਂਟਰ ਤੇ ਟਿਊਸ਼ਨ ਸੈਂਟਰ ਬੱਚਿਆਂ ਨਾਲ ਭਰੇ ਹੁੰਦੇ ਆ ਤੇ ਕਈ ਮਾਂ-ਬਾਪ ਚਾਹੁੰਦੇ ਨੇ ਕਿ ਸਾਡੇ ਬੱਚਿਆਂ ਨੂੰ ਕੋਈ ਅਜਿਹਾ ਪਰਸਨ ਹੋਵੇ ਜਿਹੜਾ ਸਾਡੇ ਬੱਚਿਆਂ ਨੂੰ ਇਕੱਲੇ ਹੀ ਪੜ੍ਹਾਵੇ ਤੇ ਸਾਰਾ ਫੋਕਸ ਸਾਡੇ ਬੱਚੇ ਤੇ ਹੀ ਰਹੇ ਤੇ ਉਸ ਦੀ ਪੜ੍ਹਾਈ ਵਿੱਚ ਕਿਸੇ ਪ੍ਰਕਾਰ ਦੀ ਕੋਈ ਰੁਕਾਵਟ ਨਾ ਆਵੇ। ਤੇ ਤੁਸੀਂ ਵੀ ਆਈ ਪੀ ਕਿਡ ਦੇ ਬੱਚਿਆਂ ਦੀ ਪੜ੍ਹਾਈ ਪੜ੍ਹਾਈ ਕਰਾ ਸਕਦੇ ਹੋ ਤੇ ਚੰਗੇ ਪੈਸੇ ਕਮਾ ਸਕਦੇ ਹੋ। ਤੇ ਤੁਸੀਂ ਇਸ ਸਾਈਟ ਤੇ ਅਪਲਾਈ ਕਿਵੇਂ ਕਰਨਾ ਹੈ? ਤੁਸੀਂ ਗੂਗਲ ਤੇ ਜਾ ਕੇ ਵੀ ਆਈ ਪੀ ਕਿਡ ਟਿਊਟਰ ਕਰੋਗੇ, ਸਾਰਾ ਫਾਰਮ ਤੁਹਾਡੇ ਸਾਹਮਣੇ ਆ ਜਾਵੇਗਾ। ਜੋ ਜੋ ਉਸ ਦੀ ਰਿਕੁਆਇਰਮੈਂਟ ਹੋ, ਤੁਸੀਂ ਉਸ ਨੂੰ ਫਿਲ ਕਰਨੀ ਹੈ। ਇਹਨਾਂ ਦੀ ਜਿਹੜੀ ਵੈਕੈਂਸੀ ਹੈ, ਉਹ ਹਮੇਸ਼ਾ ਨਿਕਲਦੀ ਰਹਿੰਦੀ ਹੈ। ਤੁਹਾਨੂੰ ਆਪ ਇਸ ਵੈਬਸਾਈਟ ਤੇ ਜਾ ਕੇ ਚੈੱਕ ਕਰਨਾ ਪਵੇਗਾ, ਕਿਉਂਕਿ ਜਿਵੇਂ ਵੈਕੈਂਸੀ ਓਪਨ ਹੁੰਦੀ ਹੈ, ਨਾਲ ਦੀ ਨਾਲ ਫਿਲ ਵੀ ਹੋ ਜਾਂਦੀ ਹੈ। ਇਹ ਪ੍ਰਾਈਵੇਟ ਕੰਮ ਹੈ, ਤੁਹਾਨੂੰ ਡੇਲੀ ਚੈੱਕ ਤੁਹਾਨੂੰ ਡੇਲੀ ਸਾਈਟ ਤੇ ਜਾ ਕੇ ਚੈੱਕ ਕਰਨਾ ਪਵੇਗਾ। ਵੀ ਆਈ ਪੀ ਕਿਡ ਬਹੁਤ ਬਿਹਤਰੀਨ ਸਾਈਟ ਹੈ ਤੇ ਤੁਹਾਡੀ ਇਸ ਦੇ ਲਈ ਤੁਹਾਡੀ ਗ੍ਰੈਜੂਏਸ਼ਨ ਹੋਣੀ ਬਹੁਤ ਜ਼ਰੂਰੀ ਹੈ। ਜੇਕਰ ਤੁਹਾਡੇ ਕੋਲ ਟੀਚਿੰਗ ਐਕਸਪੀਰੀਅੰਸ ਹੈਗਾ ਤਾਂ ਹੋਰ ਵੀ ਵਧੀਆ ਗੱਲ ਹੈ। ਤੁਸੀਂ ਇੱਥੇ ਇੱਕ ਟਾਈਮ ਵਿੱਚ ਇੱਕ ਬੱਚੇ ਨੂੰ ਹੀ ਪੜ੍ਹਾ ਸਕਦੇ ਹੋ। ਜਿਹੜੀ ਇਹਦੀ ਟਾਈਮਿੰਗ ਹੈਗੀ, ਉਹ ਹੈਗੀ ਪੱਚੀ ਮਿੰਟ ਦਾ ਇੱਕ ਲੈਕਚਰ ਹੋਵੇਗਾ। ਤੁਸੀਂ ਆਪਣੀ ਟਾਈਮ ਦੀ ਸੈਟਿੰਗ ਕਰ ਲੈਣਾ। ਦਿਨ ਵਿੱਚ ਤੁਸੀਂ ਆਰਾਮ ਨਾਲ ਤਿੰਨ ਤੋਂ ਚਾਰ ਬੱਚਿਆਂ ਨੂੰ ਪੜ੍ਹਾ ਸਕਦੇ ਹੋ ਤੇ ਬਾਕੀ ਬਚਦੇ ਸਮੇਂ ਵਿੱਚ ਤੁਸੀਂ ਆਪਣਾ ਘਰ ਦਾ ਕੰਮ ਵੀ ਕਰ ਸਕਦੇ ਹੋ। ਇਸ ਦੇ ਨਾਲ ਤੁਸੀਂ ਆਪਣਾ ਘਰ ਵੀ ਸੰਭਾਲ ਰਹੇ ਹੋ ਤੇ ਬੱਚਿਆਂ ਨੂੰ ਵੀ ਪੜ੍ਹਾ ਰਹੇ ਹੋ ਤੇ ਪੈਸੇ ਵੀ ਕਮਾ ਰਹੇ ਹੋ। ਇਹ ਕੰਮ ਬਹੁਤ ਹੀ ਵਧੀਆ ਹੈ, ਤੁਸੀਂ ਇਸ ਲਈ ਜ਼ਰੂਰ ਅਪਲਾਈ ਕਰਨਾ।
ਅੱਜ ਦੇ ਸਮੇਂ ਵਿੱਚ ਮਹਿੰਗਾਈ ਇੰਨੀ ਹੈ ਕਿ ਘਰ ਦੇ ਜਿੰਨੇ ਪਰਸਨ ਹੋਣ, ਸਾਰਿਆਂ ਦਾ ਕਮਾਉਣਾ ਬਹੁਤ ਜ਼ਰੂਰੀ ਹੈ। ਇਸ 'ਤੇ ਤੁਸੀਂ ਪੱਚੀ ਤੋਂ ਤੀਹ ਡੋਲਰ ਡੋਲਰ ਤੁਹਾਨੂੰ ਇੱਕ ਲੈਕਚਰ ਦੇ ਮਿਲ ਜਾਣਗੇ ਅਤੇ ਤੁਸੀਂ ਪੇਮੈਂਟ ਵੀਕਲੀ ਲੈਣੀ ਹੈ ਜਾਂ ਮੰਥਲੀ ਲੈਣੀ ਹੈ, ਜਦੋਂ ਤੁਸੀਂ ਫੋਰਮ ਫਿਲ ਕਰਦੇ ਸਮੇਂ ਉੱਥੇ ਸਾਰੀ ਰਿਕੁਆਇਰਮੈਂਟ ਤੁਹਾਡੇ ਤੋਂ ਪੁੱਛੀ ਜਾਂਦੀ ਹੈ। ਉੱਥੇ ਤੁਸੀਂ ਅਗਰ ਮੰਥਲੀ ਲੈਣੇ ਚਾਹੁੰਦੇ ਹੋ ਤਾਂ ਮੰਥਲੀ ਲੈ ਸਕਦੇ ਹੋ, ਅਗਰ ਤੁਸੀਂ ਵੀਕਲੀ ਲੈਣੀ ਚਾਹੁੰਦੇ ਹੋ ਤਾਂ ਤੁਸੀਂ ਵੀਕਲੀ ਵੀ ਲੈ ਸਕਦੇ ਹੋ, ਇਹ ਤੁਹਾਡੀ ਚੁਆਇਸ ਹੈ। ਅਤੇ ਇਸ ਦੀ ਜਿਹੜੀ ਪੇਮੈਂਟ ਹੈਗੀ, ਉਹ ਵਿਡਰੋ ਕਰਨੀ ਬਹੁਤ ਹੀ ਸੌਖੀ ਹੈ। ਤੁਹਾਨੂੰ ਨਾਲ ਦੀ ਨਾਲ ਪੇਮੈਂਟ ਤੁਹਾਡੇ ਅਕਾਊਂਟ ਵਿੱਚ ਆ ਜਾਵੇਗੀ। ਵੈਬਸਾਈਟ 'ਤੇ ਆਪਣਾ ਵੈਬਸਾਈਟ 'ਤੇ ਕੁਛ ਪਰਸੈਂਟੇਜ ਹੁੰਦਾ ਜੀ, ਉਹ ਰੱਖ ਕੇ ਬਾਕੀ ਦੇ ਪੈਸੇ ਤੁਹਾਡੇ ਖਾਤੇ ਵਿੱਚ ਪਾ ਦੇਣਗੇ। ਅਗਰ ਤੁਸੀਂ ਫੋਰਮ ਫਿਲ ਕਰਦੇ ਸਮੇਂ ਪਹਿਲਾਂ ਅਗਰ ਤੁਸੀਂ ਪੇਮੈਂਟ ਭਰੀ ਆ ਵੀਕਲੀ, ਤਾਂ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ। ਉਹਦੇ ਵਿੱਚ ਤੁਸੀਂ ਬਾਅਦ ਵਿੱਚ ਵੀ ਸੈਟਿੰਗ ਕਰ ਸਕਦੇ ਹੋ। ਜੇਕਰ ਤੁਸੀਂ ਮੰਥਲੀ ਲੈਣੀ ਹੈ ਤਾਂ ਮੰਥਲੀ ਲਓ, ਜੇਕਰ ਤੁਸੀਂ ਵੀਕਲੀ ਲੈਣੀ ਆ ਤਾਂ ਵੀਕਲੀ ਵੀ ਲੈ ਸਕਦੇ ਹੋ। ਇਹਦੇ ਲਈ ਤੁਹਾਡੀ ਗ੍ਰੈਜੂਏਸ਼ਨ ਕੰਪਲੀਟ ਹੋਣਾ ਬਹੁਤ ਜ਼ਰੂਰੀ ਹੈ ਅਤੇ ਤੁਹਾਨੂੰ ਇੰਗਲਿਸ਼ ਵੀ ਆਉਂਦੀ ਹੋਣੀ ਚਾਹੀਦੀ ਹੈ, ਕਿਉਂਕਿ ਇਹਦੇ ਵਿੱਚ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਉਹ ਵੀ ਸ਼ਾਮਿਲ ਹੁੰਦੇ ਨੇ। ਇਸੇ ਲਈ ਆਪਾਂ ਪਹਿਲਾਂ ਕਿਹਾ ਕਿ ਤੁਹਾਡੀ ਗ੍ਰੈਜੂਏਸ਼ਨ ਹੋਣੀ ਬਹੁਤ ਜ਼ਰੂਰੀ ਹੈ ਅਤੇ ਤੁਹਾਨੂੰ ਇੰਗਲਿਸ਼ ਬਾਰੇ ਵੀ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਵੀ ਆਈ ਪੀ ਕਿਡ ਵਿੱਚ ਸਾਰੇ ਬੱਚੇ ਜਿਹੜੇ ਪ੍ਰਾਇਮਰੀ ਸਟੂਡੈਂਟ ਹੁੰਦੇ ਨੇ, ਉਹ ਛੋਟੀਆਂ ਕਲਾਸਾਂ ਦੇ ਹੁੰਦੇ ਨੇ ਅਤੇ ਤੁਹਾਡਾ ਟੀਚਿੰਗ ਲੈਵਲ ਉਸੇ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਮਤਲਬ ਇਸ ਵਿੱਚ ਸਾਰੇ ਸਬਜੈਕਟ ਪੜ੍ਹਾਏ ਜਾਣਗੇ। ਇਹ ਨਹੀਂ ਹੈ ਕਿ ਤੁਸੀਂ ਸਿਰਫ ਇੱਕ ਹੀ ਸਬਜੈਕਟ 'ਤੇ ਫੋਕਸ ਰੱਖਣਾ ਹੈ। ਤੁਹਾਨੂੰ ਹਰ ਤਰ੍ਹਾਂ ਦੇ ਸਬਜੈਕਟ ਇਸ ਦੇ ਵਿੱਚ ਪੜ੍ਹਾਏ ਜਾਣਗੇ ਅਤੇ ਤੁਸੀਂ ਪੱਚੀ ਮਿੰਟ ਦਾ ਆਪਣਾ ਇੱਕ ਲੈਕਚਰ ਜਿਹੜਾ ਕੰਪਲੀਟ ਕਰਨਾ ਹੁੰਦਾ ਹੈ। ਇਹ ਸਾਈਟ ਹੈ ਬਿਲਕੁਲ ਹੀ ਮਤਲਬ ਬਹੁਤ ਵਧੀਆ ਹੈ। ਬਹੁਤ ਸਾਰੇ ਅਜਿਹੇ ਪਰਸਨ ਹੈ ਵੀ ਜਿਹੜੇ ਇਸ ਸਾਈਟ ਤੋਂ ਘਰੇ ਬੈਠੇ ਕਮਾ ਸਕਦੇ ਹੋ। ਜੋਬ ਤੋਂ ਜ਼ਿਆਦਾ ਉਹ ਘਰੇ ਬੈਠੇ ਅਰਨ ਕਰ ਰਹੇ ਨੇ। ਅਤੇ ਜਿਹੜੀ ਮੇਰੀ ਰਿਕੁਐਸਟ ਹੈ, ਜਿਹੜੀ ਲੇਡੀਜ਼ ਘਰੇ ਪੜ੍ਹੀਆਂ ਲਿਖੀਆਂ ਨੇ, ਕੁੜੀਆਂ ਵੀ ਕਈ ਪੜ੍ਹੀਆਂ ਲਿਖੀਆਂ ਨੇ, ਅਤੇ ਉਹ ਇਸ ਸਾਈਟ 'ਤੇ ਜਾ ਕੇ ਜ਼ਰੂਰ ਕੰਮ ਕਰਨ ਅਤੇ ਆਪਣੀ ਇਨਕਮ ਵਿੱਚ ਵਾਧਾ ਕਰੇ। ਇਸ ਤੋਂ ਬਾਅਦ ਜਿਹੜੀ ਆਪਾਂ ਅਗਲੀ ਸਾਈਟ ਦੀ ਗੱਲ ਕਰਾਂਗੇ, ਉਹ ਹੈਗੀ ਹੈ ਗੁਰੂ ਕਿਊ। ਇਹ ਵੈਬਸਾਈਟ 'ਤੇ ਤੁਹਾਨੂੰ ਟੀਚਿੰਗ ਐਕਸਪੀਰੀਅੰਸ ਦੀ ਜ਼ਰੂਰਤ ਨਹੀਂ ਹੈ, ਤੁਹਾਨੂੰ ਅੰਗਰੇਜ਼ੀ ਬੋਲਣ ਦੀ ਵੀ ਜ਼ਰੂਰਤ ਨਹੀਂ ਹੈਗੀ। ਇਹਨਾਂ ਦੀ ਜਿਹੜੀ ਸ਼ਰਤਾਂ ਕੁਛ ਵੀ ਨਹੀਂ ਹੁੰਦੀਆਂ। ਤੁਸੀਂ ਇਸ ਵਿੱਚ ਹਿੰਦੀ ਵੀ, ਇਸ ਸਾਈਟ 'ਤੇ ਤੁਸੀਂ ਹਿੰਦੀ ਵਿੱਚ ਵੀ ਪੜ੍ਹਾ ਸਕਦੇ ਹੋ ਅਤੇ ਫੋਰਮ ਫਿਲ ਕਰਨ ਦਾ ਪ੍ਰੋਸੈਸ ਸੇਮ ਹੀ ਹੁੰਦਾ ਹੈ। ਤੁਸੀਂ ਇਸੇ ਤੁਹਾਨੂੰ ਡੇਲੀ ਅਪਡੇਟ ਕਰਨਾ ਪਵੇਗਾ ਅਤੇ ਤੁਹਾਨੂੰ ਡੇਲੀ ਆਪਣੇ ਸਾਈਟ 'ਤੇ ਜਾ ਕੇ ਚੈੱਕ ਕਰਨਾ ਪਵੇਗਾ ਕਿਉਂਕਿ ਵੈਕੈਂਸੀ ਨਿਕਲੀ ਹੈ ਕਿ ਨਹੀਂ ਨਿਕਲੀ, ਕਿਉਂਕਿ ਔਨਲਾਈਨ ਕੰਮ ਆ, ਤੁਹਾਨੂੰ ਪਤਾ ਹੀ ਔਨਲਾਈਨ ਕੰਮ ਅੱਜ ਕੱਲ੍ਹ ਕਿੰਨਾ ਟਰੈਂਡਿੰਗ ਦੇ ਵਿੱਚ ਹੈ। ਜਿੱਦਾਂ ਹੀ ਪੋਸਟਾਂ ਨਿਕਲਦੀਆਂ, ਨਾਲ ਦੀ ਨਾਲ ਹੀ ਇਹ ਫਿਲ ਹੋ ਜਾਂਦੀਆਂ ਨੇ।
ਤੇ ਇਹ ਨਾ ਹੋਵੇ ਕਿ ਤੁਸੀਂ ਇੱਕ ਵਾਰੀ ਚੈੱਕ ਕਰ ਲਿਆ, ਉਸ ਤੋਂ ਬਾਅਦ ਸਾਈਟ ਖੋਲ੍ਹ ਕੇ ਦੇਖੀ ਨਹੀਂ। ਇਹ ਤੁਹਾਡੀ ਆਪਣੀ ਰਿਸਪੋਂਸੀਬਿਲਟੀ ਹੋਏਗੀ ਕਿ ਤੁਹਾਨੂੰ ਡੇਲੀ ਬੇਸ 'ਤੇ ਇਹ ਸਾਈਟ 'ਤੇ ਜਾ ਕੇ ਚੈੱਕ ਕਰਨਾ ਪਏਗਾ ਪਵੇਗਾ ਕਿ ਸਾਡਾ ਨੰਬਰ ਲੱਗਿਆ ਕਿ ਨਹੀਂ ਲੱਗਿਆ। ਵੈਸੇ ਵੀ ਤਾਂ ਆਪਾਂ ਫੋਨ 'ਤੇ ਬਹੁਤ ਸਾਰਾ ਟਾਈਮ ਆਪਣਾ ਵੇਸਟ ਕਰ ਹੀ ਦਿੰਦੇ ਆ, ਜਿੱਦਾਂ ਇੰਸਟਾਗ੍ਰਾਮ 'ਤੇ ਰੀਲਾਂ ਦੇਖਣ ਲੱਗ ਗਏ, ਫੇਸਬੁੱਕ 'ਤੇ ਦੇਖਣ ਲੱਗ ਗਏ, ਆਪਾਂ ਬਹੁਤ ਸਾਰਾ ਟਾਈਮ ਆਪਣਾ ਫੋਨ ਦੇਖ ਕੇ ਵੇਸਟ ਕਰਦੇ ਹਾਂ। ਕਿਉਂ ਨਾ ਆਪਾਂ ਡੇਲੀ ਹੈਬਿਟ ਵਿੱਚ ਲਿਆਇਆ ਜਾਵੇ ਕਿ ਅਸੀਂ ਡੇਲੀ ਸਾਈਟ ਖੋਲ੍ਹ ਕੇ ਦੇਖਣੀ, ਦੇਖੀਏ ਕਿ ਵੈਕੈਂਸੀ ਨਿਕਲੀ ਕਿ ਨਹੀਂ ਨਿਕਲੀ। ਮੈਂ ਤੁਹਾਡੀ ਜਾਣਕਾਰੀ ਲਈ ਇਹ ਵੀ ਦੱਸ ਦਿੰਦੀ ਹਾਂ ਕਿ ਅਜਿਹੇ ਲੋਕੀ ਬਹੁਤ ਸਾਰੇ ਨੇ ਜਿਹੜੇ ਜੋਬ ਤੋਂ ਜ਼ਿਆਦਾ ਘਰੇ ਬੈਠੇ ਪੈਸੇ ਕਮਾ ਰਹੇ ਨੇ। ਤੇ ਤੁਹਾਡੇ ਤੁਹਾਡੇ ਵਿੱਚ ਵੀ ਟੈਲੈਂਟ ਹੈਗਾ ਤਾਂ ਇਸ ਟੈਲੈਂਟ ਨੂੰ ਜ਼ਰੂਰ ਯੂਜ਼ ਕਰੋ, ਕਿਉਂਕਿ ਜਿਹੜਾ ਕੰਮ ਕਰਨ ਵਾਲਾ ਬੰਦਾ ਹੈ ਉਹ ਕਦੇ ਭੁੱਖਾ ਨਹੀਂ ਰਹਿ ਸਕਦਾ। ਇਸ ਵੈਬਸਾਈਟ 'ਤੇ ਜਾ ਕੇ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਤੇ ਅਪਲਾਈ ਕਰੋ ਤੇ ਤੁਸੀਂ ਘਰੇ ਬੈਠੇ ਪੈਸੇ ਕਮਾ ਸਕਦੇ ਹੋ। ਤੇ ਆਪਾਂ ਜਿਹੜੀ ਅਗਲੀ ਗੱਲ ਕਰਾਂਗੇ ਜੀ, ਉਹ ਹੈਗੀ ਹੈ ਤੀਸਰੀ ਤੇ ਆਖਰੀ ਜਿਹੜੀ ਆਪਾਂ ਤੁਹਾਨੂੰ ਵੈਬਸਾਈਟ ਦੱਸਾਂਗੇ, ਉਹ ਹੈਗੀ ਹੈ ਸਟੱਡੀ ਪੂਲ ਡੋਟ ਕੋਮ। ਇਹ ਵੈਬਸਾਈਟ ਵੀ ਬਹੁਤ ਅੱਛੀ ਹੈ ਤੇ ਬਿਲਕੁਲ ਵੀ ਫੇਕ ਨਹੀਂ ਹੈਗੀ। ਇਸ 'ਤੇ ਵੀ ਬਹੁਤ ਸਾਰੇ ਸਟੂਡੈਂਟ ਹੈ ਜਿਹੜੇ ਸਕੂ ਮਤਲਬ ਪਾਰਟ ਟਾਈਮ ਜੋਬ ਕਰਦੇ, ਉਹ ਵੀ ਟਿਊਸ਼ਨਾਂ ਪੜ੍ਹਾਉਂਦੇ ਨੇ। ਇਸ ਵੈਬਸਾਈਟ 'ਤੇ ਤੁਸੀਂ ਟਿਊਸ਼ਨ ਪੜ੍ਹਾ ਸਕਦੇ ਹੋ। ਇਸ ਤੋਂ ਇਲਾਵਾ ਇਸ ਵੈਬਸਾਈਟ 'ਤੇ ਇੱਕ ਹੋਰ ਖਾਸੀਅਤ ਹੈ ਤੇ ਹੋਰ ਵਧੀਆ ਗੱਲ ਹੈ ਕਿ ਇਸ 'ਤੇ ਨਾ ਤੁਸੀਂ ਕੁਐਸਚਨ ਆਨਸਰ ਸੋਲਵ ਕਰਕੇ ਦੇਣੇ ਹੁੰਦੇ ਆ। ਟਿਊਸ਼ਨ ਪੜ੍ਹਾਉਣ ਤੋਂ ਇਲਾਵਾ ਕੁਐਸਚਨ ਆਨਸਰ ਕੁਛ ਹੁੰਦੇ ਆ ਜੋ ਦਿੰਦੇ ਨੇ, ਉਹ ਇਸ ਵੈਬਸਾਈਟ 'ਤੇ ਤੁਹਾਨੂੰ ਦੱਸੇ ਜਾਣਗੇ ਤੇ ਤੁਸੀਂ ਉਹ ਸੋਲਵ ਕਰਕੇ ਦੇਣੇ ਹੁੰਦੇ ਆ, ਤੇ ਉਹਦੀ ਤੁਹਾਡੀ ਜਿਹੜੀ ਪੇਮੈਂਟ ਹੈ ਉਹ ਵੱਖਰੀ ਰੱਖੀ ਜਾਵੇਗੀ ਟਿਊਸ਼ਨ ਤੋਂ। ਜਿੰਨੇ ਤੁਸੀਂ ਉਹਨਾਂ ਦੇ ਕੁਐਸਚਨ ਸੋਲਵ ਕਰਕੇ ਦੇਣਗੇ ਤੇ ਤੁਹਾਨੂੰ ਉਸੇ ਹਿਸਾਬ ਨਾਲ ਪੈਸੇ ਮਿਲਦੇ ਰਹਿਣਗੇ। ਵੈਬਸਾਈਟ ਕੋਈ ਵੀ ਫੇਕ ਨਹੀਂ ਹੈ। ਪਰ ਕੁਐਸਚਨ ਦੇ ਅੱਠ ਡਾਲਰ ਜਾਂ ਫਿਰ ਪੰਜ ਡਾਲਰ ਮਿਲਦੇ ਨੇ ਤੇ ਹਰੇਕ ਕੁਐਸਚਨ ਦੇ ਡਾਲਰ ਫੀਸ ਜਿਹੜੀ ਹੈ ਉਹ ਅਲੱਗ-ਅਲੱਗ ਹੁੰਦੀ ਹੈ। ਇਸ ਤੋਂ ਇਲਾਵਾ ਸਾਈਟ ਦੀ ਖਾਸੀਅਤ ਹੋਰ ਵੀ ਹੈ। ਮੰਨ ਲਓ ਤੁਹਾਡੇ ਕੋਲ ਪਲੱਸ ਟੂ ਜਾਂ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਦੇ ਨੋਟਿਸ ਪਏ ਹੋਣ ਜਿਹੜੇ ਕਿ ਤੁਹਾਡੇ ਕਿਸੇ ਵੀ ਕੰਮ ਦੇ ਨਹੀਂ ਹੁੰਦੇ, ਤੁਸੀਂ ਉਹਨਾਂ ਨੋਟਿਸਾਂ ਦੀ ਨਾ ਪੀ ਡੀ ਐਫ ਫਾਈਲ ਕਰਕੇ ਨਾ ਅਪਲੋਡ ਕਰ ਦਿਓ ਤੇ ਆਪਣੇ ਹਿਸਾਬ ਨਾਲ ਪੇਮੈਂਟ ਡਿਸਾਈਡ ਕਰ ਦਿਓ ਕਿ ਇਸ ਪੀ ਡੀ ਐਫ ਫਾਈਲ ਦੀ ਜਿਹੜੀ ਪੇਮੈਂਟ ਆ ਉਹ ਕਿੰਨੀ ਹੈ, ਤੇ ਜਿਹੜਾ ਵੀ ਤੁਹਾਡੇ ਉਸ ਸਾਈਟ 'ਤੇ ਜਾ ਕੇ ਉਸ ਪੀ ਡੀ ਐਫ ਦਾ ਪ੍ਰਿੰਟ ਲਵੇਗਾ, ਉਹ ਉਨੀ ਪੇਮੈਂਟ ਉਸ ਵੈਬਸਾਈਟ 'ਤੇ ਕਰ ਦੇਗਾ। ਤੇ ਧਿਆਨ ਰੱਖਣਾ, ਪੈਸੇ ਤੁਸੀਂ ਉਸ ਪੀ ਡੀ ਐਫ ਫਾਈਲ ਦੇ ਖੁਦ ਡਿਸਾਈਡ ਕਰਨੇ ਹੁੰਦੇ ਆ ਤੇ ਥੋੜ੍ਹਾ ਉਸੇ ਹਿਸਾਬ ਨਾਲ ਡਿਸਾਈਡ ਕਰਕੇ ਰੱਖਣਾ ਕਿ ਹਰ ਕੋਈ ਉਸ ਵੈਬਸਾਈਟ 'ਤੇ ਜਾ ਕੇ ਤੁਹਾਡੇ ਪੀ ਡੀ ਐਫ 'ਤੇ ਪ੍ਰਿੰਟ ਲੈ ਸਕਣ। ਤੇ ਜਿੰਨੇ ਤੁਸੀਂ ਪੈਸੇ ਘੱਟ ਰੱਖੋਗੇ, ਉਨੇ ਹੀ ਲੋਕੀ ਉੱਥੋਂ ਤੁਹਾਡੇ ਨੋਟਿਸ ਹੈ ਜਿਹੜੇ ਉਹ ਪਰਚੇਸ ਕਰ ਲੈਣਗੇ ਤੇ ਉਹਦੇ ਜਿਹੜੇ ਪੈਸੇ ਆ ਉਹ ਲਾਈਫ ਟਾਈਮ ਤੁਹਾਡੇ ਖਾਤੇ ਵਿੱਚ ਆਉਂਦੇ ਰਹਿਣਗੇ। ਜਿਹੜਾ ਵੈਬਸਾਈਟ ਦਾ ਕਮਿਸ਼ਨ ਹੈ ਉਹ ਆਪਣਾ ਰੱਖ ਕੇ ਬਾਕੀ ਦੀ ਪੇਮੈਂਟ ਤੁਹਾਡੇ ਖਾਤੇ ਵਿੱਚ ਉਹ ਪਾਉਂਦੇ ਰਹਿਣਗੇ।
ਇਸ ਵੈਬਸਾਈਟ ਆਪਾਂ ਨੇ ਤੁਹਾਨੂੰ ਦੱਸੀਆਂ, ਇਹ ਬਹੁਤ ਹੀ ਵਧੀਆ ਵੈਬਸਾਈਟਾਂ, ਤਿੰਨ ਵੈਬਸਾਈਟ ਦੱਸੀ ਆਪਾਂ ਨੇ। ਤੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਵੀਡੀਓ ਤੁਹਾਡੇ ਲਈ ਜ਼ਰੂਰ ਲਾਹੇਵੰਦ ਹੋਏਗੀ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਅਗਲੀ ਵੀਡੀਓ ਕਿਸ ਟੌਪਿਕ ਤੇ ਲੈ ਕੇ ਆਈਏ। ਤੇ ਆਪਾਂ ਕੋਸ਼ਿਸ਼ ਕਰਦੇ ਹੁੰਦੇ ਆ ਜੋ ਵੀ ਆਪਾਂ ਨਵੀਂ ਵੀਡੀਓ ਲੈ ਕੇ ਆਏ, ਤੁਹਾਨੂੰ ਨੌਲੇਜ ਵਾਲੀ ਲੈ ਕੇ ਆਈਏ। ਸੋ ਇਹ ਆਪਾਂ ਨੇ ਤੁਹਾਡੇ ਲਈ ਤਿੰਨ ਵੈਬਸਾਈਟਾਂ ਦੀ ਸਰਚ ਕੀਤੀ ਸੀਗੀ ਤੇ ਤੁਹਾਡੇ ਲਈ ਵੀਡੀਓ ਬਣਾਈ ਆ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਇੱਕ ਹਫਤੇ ਦੇ ਵਿੱਚ ਇੱਕ ਹੀ ਵੀਡੀਓ ਡਾਊਨਲੋਡ ਕਰਾਂ, ਕਿਉਂਕਿ ਮੈਂ ਵੀ ਜੋਬ ਕਰਦੀ ਆ, ਸਮੇਂ ਦੀ ਥੋੜ੍ਹੀ ਕਮੀ ਹੁੰਦੀ ਹੈ। ਸਵੇਰੇ ਅੱਠ ਵਜੇ ਜਾ ਕੇ ਤੇ ਸ਼ਾਮ ਨੂੰ ਸੱਤ ਵਜੇ ਆਉਣਾ ਹੁੰਦਾ ਤੇ ਰਾਤ ਨੂੰ ਆ ਕੇ ਵੀਡੀਓ ਬਣਾਉਣੀ ਹੁੰਦੀ ਤੇ ਰਿਕਾਰਡਿੰਗ ਕਰਨੀ ਹੁੰਦੀ ਹੈ, ਤੇ ਮੇਰੇ ਕੋਲ ਵੀ ਥੋੜ੍ਹੀ ਸਮੇਂ ਦੀ ਕਮੀ ਹੁੰਦੀ ਹੈ ਇਸ ਲਈ। ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ।
ਨਹੀਂ ਹੈ। ਸੋ ਅਸੀਂ ਵੀਡੀਓ ਨਾਲ ਅੱਗੇ ਵਧਦੇ ਹਾਂ।
ਅੱਜ ਦੀ ਵੀਡੀਓ ਦੀ ਸਮਾਪਤੀ ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।
ਮੇਰੀ ਇਸ ਵੀਡੀਓ ਨੂੰ ਬਿਨਾਂ ਸਕਿਪ ਕਰੇ ਐਂਡ ਤੱਕ ਜ਼ਰੂਰ ਦੇਖਿਓ। ਚਲੋ ਜੀ ਫਿਰ।